ਕਾਫੀ ਦਿਨਾਂ ਤੋਂ ਮਾਲ ਗੱਡੀਆਂ ਤੇ ਯਾਤਰੂ ਰੇਲ ਗੱਡੀਆਂ ਦੀ ਛਚੋ ਪੰਜ ਬੀਤੀ ਸ਼ਾਮ ਖਤਮ ਹੋ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਮੀਟਿੰਗ ਕਰਨ ਤੋਂ ਬਾਅਦ ਕਿਸਾਨਾਂ ਨੇ ਰੇਲ ਸੇਵਾ ਬਹਾਲ ਕਰਨ ਨੂੰ ਸਹਿਮਤੀ ਦੇ ਦਿੱਤੀ ਹੈ, ਪਰ ਨਾਲ ਹੀ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਅਲਟੀਮੇਟਮ ਵੀ ਦੇ ਦਿੱਤਾ ਹੈ। ਕਿਸਾਨਾਂ ਦੇ ਅਗਲੇ ਪੰਦਰਾਂ ਦਿਨ ਲਈ ਮਾਲ ਗੱਡੀਆਂ ਦੇ ਨਾਲ-ਨਾਲ ਯਾਤਰੂ ਗੱਡੀਆਂ ਚਲਾਉਣ ਦੀ ਸਹਿਮਤੀ ਜਤਾਈ ਹੈ, ਪਰ ਇਸ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਰੇਲਵੇ ਪਾਰਕਾਂ 'ਚ ਚੱਲ ਰਹੇ ਧਰਨੇ ਵੀ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਹੈ।
ਕੇਂਦਰ ਦੀ ਗੱਲ ਨਹੀਂ ਮੰਨੀ ਅਸੀਂ। ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਅਸੀਂ ਇਹਨਾਂ ਦੀ ਗੱਲ ਮੰਨੀ ਹੈ। ਤੇ ਕੇਂਦਰ ਸਰਕਾਰ ਨੂੰ ਤਾਂ ਅਸੀਂ ਪੰਦਰਾਂ ਦਿਨ ਦਾ ਅਲਟੀਮੇਟਮ ਦਿੱਤਾ ਹੈ। ਜੇ ਕੇਂਦਰ ਦੀ ਅਸੀਂ ਗੱਲ ਮੰਨੀ ਹੁੰਦੀ, ਫਿਰ ਉਹ ਜਿਹੜੇ ਵਪਾਰਕਾਂ ਸਾਡੇ ਬੰਦੇ ਉੱਥੇ ਘਰੇ ਨਾ ਲੈ ਜਾਂਦੇ, ਜੇ ਟਿਊਬ ਲਾਈਆਂ ਦੇ ਬੈਠੇ ਉਹ ਘਰੇ ਨਾ ਲੈ ਜਾਂਦੇ। ਸਾਡਾ ਅੰਦੋਲਨ ਬਰਾਬਰ ਤੇ ਚੱਲਦਾ ਹੈ। ਉਹਨੂੰ ਅਸੀਂ ਕਹਤਾ ਵੀ ਤੁਹਾਡੀਆਂ ਅਸੀਂ ਚੜਾਊ ਗੱਡੀਆਂ ਨਹੀਂ ਰੋਕਾਂਗੇ, ਆਪਦੀਆਂ ਚਲਾ ਲਓ। ਕੈਪਟਨ ਸਾਨੂੰ ਅਸੀਂ ਕਿਹਾ ਤੂੰ ਕਹਿ ਦੇ ਸੈਂਟਰ ਨੂੰ, ਤੇ ਪੰਦਰਾਂ ਦਿਨ ਦਾ ਅਲਟੀਮੇਟਮ ਹੈ, ਅਸੀਂ ਫੇਰ ਦੇਖਾਂਗੇ ਦੁਬਾਰੇ ਕੀ ਬਣਾਉ।
ਕਿੰਨੀ ਤਰੀਕ ਤੋਂ ਟ੍ਰੇਨਾਂ ਚੱਲਦੀਆਂ ਨੇ?
ਹਾਂ, ਤੇਈ ਤਰੀਕ ਤੋਂ। ਤੇਈ ਤਰੀਕ ਨੂੰ ਹੱਥ ਨੇ ਖਾਲੀ ਕਰ ਦਾਂਗੇ ਵੀ ਬਸ ਉਹ ਆਹ ਖਾਲੀ ਕਰਨੇ ਆ। ਤੇਈ ਨੂੰ ਹੱਥ ਨੇ ਆਪਦਾ ਲਿਆਉਣ, ਸਾਨੂੰ ਇਤਰਾਜ਼ ਨਹੀਂ, ਰਾਤ ਨੂੰ ਲਿਆਉਣ। ਮਤਲਬ ਅਸੀਂ ਬੈਠਾਂਗੇ ਜਿੱਥੇ ਸਾਡੇ ਮ- ਮਾਨਸਾ ਸਾਡੇ ਪਾਰਕ ਚੱਲਦਾ ਧਰਨਾ, ਉਸੇ ਸਮਝ ਕਰ ਉੱਥੇ ਬੰਦੇ ਭਾਵਾਂ ਗਿਆਰਾਂ, ਬਸ ਗਿਆਰਾਂ ਬੰਦੇ ਬੈਠਣਗੇ।
ਜਿਹੜਾ ਛੱਬੀ ਸਤਾਈ ਦਾ ਧਰਨਾ ਉਹ ਜਾਰੀ ਰਹੇਗਾ, ਜਿਹੜਾ ਦਿੱਲੀ ਜਾਣਾ?
ਉਹ ਤਾਂ ਪੂਰੀਆਂ ਤਿਆਰੀਆਂ ਨੇ। ਮੇਰਾ ਅਗਲਾ ਹਜ਼ਾਰਾਂ 'ਚ ਟਰੈਕਟਰ ਜਾਊਗਾ, ਲੱਖਾਂ 'ਚ ਲੋਕ ਜਾਣਗੇ।
ਅੱਜ ਤੁਸੀਂ ਕੈਪਟਨ ਸਾਹਿਬ ਨੂੰ ਕਿਹਾ ਵੀ ਅਸੀਂ ਛੱਬੀ ਸਤਾਈ ਨੂੰ ਜਾਣਾ ਤੇ ਪੰਜਾਬ ਦੇ ਵਿੱਚ ਕੋਈ ਪੁਲਿਸ ਵਗੈਰਾ ਉਹਨਾਂ ਨੂੰ ਨਾ ਰੋਕੇ, ਇਹਦੇ ਬਾਰੇ ਗੱਲ?
ਕਿਉਂ ਕਿਉਂ ਕਹੀਏ ਰੋਕ ਲੈ ਫਿਰ? ਜੇ ਆ ਇਹਨੇ ਆਪਦੇ ਪੰਜਾਬ 'ਚ ਹੀ ਰੱਖਣਾ ਤਾਂ ਸਾਨੂੰ ਬਾਹਰ ਕੱਢਣ ਨੂੰ ਫਿਰਦਾ ਵੀ ਉਧਰ ਤੁਰ ਜਾਣ ਸੈਂਟਰ ਕੰਨੀ, ਕਿਹੜਾ ਕਿਹੜਾ ਚਲਾਉਂਦਾ ਸਾਤੋਂ। ਇਹਨੇ ਜੇ ਰੱਖਣਾ ਤਾਂ ਰੱਖ ਲੈ, ਪਰ ਸਾਨੂੰ ਰੱਖੂਗੀ ਹਰਿਆਣਾ ਸਰਕਾਰ। ਉਹ ਆਖੂ ਤੁਸੀਂ ਪੰਜਾਬ 'ਚ ਹੀ ਰਹੋ। ਸਿਰਦਰਦੀ ਤੇ ਕੈਪਟਨ ਦੀ ਰਹਿਣੀ ਹੈ ਮੇਰੇ ਹਿਸਾਬ ਨਾਲ, ਜਿੱਥੇ ਮੈਨੂੰ ਲੱਗਦਾ ਹੈਗਾ।
ਤੀਹ ਕਿਸਾਨ ਜਥੇਬੰਦੀਆਂ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਜੇਕਰ ਕੇਂਦਰ ਸਰਕਾਰ ਖੇਤੀ ਕਾਨੂੰਨ ਵਾਪਸ ਨਹੀਂ ਲਵੇਗੀ ਤਾਂ ਦਸ ਦਸੰਬਰ ਤੋਂ ਮੁੜ ਟ੍ਰੇਨਾਂ ਰੋਕ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਪੰਜਾਬ 'ਚ ਬੀਜੇਪੀ ਲੀਡਰਾਂ ਦੇ ਘਰਾਂ ਅੱਗੇ ਕਾਰਪੋਰੇਟ ਘਰਾਣਿਆਂ ਦੇ ਮਾਲ ਅਤੇ ਰਿਲਾਇੰਸ ਪੰਪਾਂ ਦੇ ਧਰਨੇ ਜਾਰੀ ਰਹਿਣਗੇ। ਦੱਸ ਦਈਏ ਕਿ ਛੱਬੀ ਸਤਾਈ ਨਵੰਬਰ ਨੂੰ ਦਿੱਲੀ ਜਾਣ ਲਈ ਵੀ ਸਾਰੀਆਂ ਜਥੇਬੰਦੀਆਂ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਪੰਜਾਬ ਸਮੇਤ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਕੇਂਦਰ ਦੇ ਕੰਨੀ ਆਪਣੀ ਆਵਾਜ਼ ਪਹੁੰਚਾਉਣ ਲਈ ਦਿੱਲੀ ਰਵਾਨਾ ਹੋਣਗੀਆਂ।
ਦਸੰਬਰ ਤੱਕ ਜਿਹੜੀਆਂ ਨੇ ਇਹ ਟ੍ਰੇਨਾਂ ਚਲਾਈਆਂ ਜਾਣ। ਜੇਕਰ ਸਰਕਾਰ ਨੇ ਇਹ ਦੁਬਾਰਾ ਫਿਰ ਕਿਸੇ ਫੈਸਲੇ ਤੇ ਨਾ ਆਈ ਤੇ ਉਸੇ ਤਰ੍ਹਾਂ ਹੀ ਅਸੀਂ ਫਿਰ ਦੁਬਾਰਾ ਇਹਨਾਂ ਟਰੈਕਾਂ ਦੇ ਉੱਪਰ ਬੈਠ ਕੇ ਇਹ ਸਾਰਾ ਕੁਝ ਠੱਪ ਕਰਾਂਗੇ ਔਰ ਬੰਦ ਕਰਾਂਗੇ। ਅਸੀਂ ਇੱਕ ਅਲਟੀਮੇਟਮ ਦਿੱਤਾ ਹੈ ਦਸ ਦਸੰਬਰ ਤੱਕ।
ਪੰਦਰਾਂ ਦਿਨ ਦਾ ਟਾਈਮ ਤੁਸੀਂ ਦਿੱਤਾ ਟ੍ਰੇਨਾਂ ਚਲਾਉਣ ਨੂੰ, ਉਸ ਤੋਂ ਬਾਅਦ ਮਾਲ ਗੱਡੀਆਂ ਬੰਦ ਕੀਤੀਆਂ ਜਾਣਗੀਆਂ, ਪੈਸੇਂਜਰ ਬੰਦ ਕੀਤੀਆਂ ਜਾਣਗੀਆਂ, ਦੋਵੇਂ?
ਵੇਖੋ ਜੀ, ਦੋਨੋਂ ਗੱਡੀਆਂ ਬਾਅਦ ਦੇ ਵਿੱਚ ਦੋਨੋਂ ਗੱਡੀਆਂ ਪੂਰੇ ਟਰੈਕ ਜਿਹੜੇ ਉਹ ਜਾਮ ਕੀਤੇ ਜਾਣਗੇ। ਸਾਡੇ ਜਿਹੜੇ ਬਾਕੀ ਦੇ ਧਰਨੇ ਨੇ, ਜਿਸ ਤਰ੍ਹਾਂ ਟੋਲ ਪਲਾਜ਼ਾ ਜਾਂ ਆਪਣਾ ਦੂਸਰਾ ਮੌਲ ਮੌਲ ਅੱਗੇ ਧਰਨੇ ਲਾਏ ਹੋਏ ਨੇ, ਬੀਜੇਪੀ ਦੇ ਘਰਾਂ ਦੇ ਘਿਰਾਓ ਕੀਤੇ ਹੋਏ ਨੇ, ਉਹ ਧਰਨੇ ਇਨ ਬਿਨ ਸਾਰੇ ਲਾਗੂ ਰਹਿਣਗੇ, ਉਹ ਉਵੇਂ ਜਾਰੀ ਰਹਿਣਗੇ, ਉਹ ਕੋਈ ਬੰਦ ਨਹੀਂ ਕੀਤੇ ਹੈਗੇ।
ਉਵੇਂ ਜਾਰੀ ਰਹਿਣਗੇ,
ਕੇਵਲ ਤੇ ਕੇਵਲ ਜਿਹੜੀਆਂ ਤੇਈ ਤਰੀਕ ਦੀ ਸ਼ਾਮ ਨੂੰ ਜਿੰਨੇ ਵੀ ਸਾਡੇ ਸਥਾਨਾਂ ਦੇ ਉੱਪਰ ਕਿਸਾਨ ਉੱਥੇ ਮਜ਼ਦੂਰ ਨੇ, ਧਰਨੇ ਲੱਗੇ ਹੋਏ ਨੇ, ਉਹ ਅਸੀਂ ਜਿਹੜੀ ਛੱਬੀ ਸਤਾਈ ਦੀ ਤਿਆਰੀ ਕਰ ਰਹੇ ਹਾਂ ਉਹਦੇ ਵਿੱਚ ਨਾਲ ਉਹਨਾਂ ਨੂੰ ਲਿਜਾਵਾਂਗੇ। ਔਰ ਛੱਬੀ ਸਤਾਈ ਤਰੀਕ ਨੂੰ ਜਿਹੜਾ ਅਸੀਂ ਦਿੱਲੀ ਵੱਲ ਨੂੰ ਰਵਾਨਾ ਹੋ ਰਹੇ ਹਾਂ, ਲੱਖਾਂ ਦੀ ਗਿਣਤੀ ਵਿੱਚ ਵਹੀਕਲਾਂ ਦੇ ਉੱਪਰ ਅਸੀਂ ਪਿੰਡਾਂ ਦੇ ਵਿੱਚੋਂ ਦੋ ਦੋ ਟਰਾਲੀਆਂ ਟਰੈਕਟਰਾਂ ਮਗਰ ਪਾ ਕੇ, ਬੱਸਾਂ ਤੇ, ਟਰੱਕਾਂ ਤੇ, ਮੈਂ ਸਮਝਣਾ ਵੀ ਜਿਹੜਾ ਤੁਹਾਡਾ ਮੀਡੀਆ ਹੋਵੇਗਾ ਇਹ ਛੱਤਾਂ ਦੇ ਉੱਪਰ ਚੜ੍ਹ ਕੇ ਇਹ ਸਾਨੂੰ ਰਿਕਾਰਡ ਕਰੇਗਾ। ਉਸ ਤਰ੍ਹਾਂ ਨਹੀਂ ਹੋ ਸਕਦਾ, ਲਾਈਨਾਂ ਬਹੁਤ ਲੰਮੀਆਂ ਹੋਣਗੀਆਂ। ਜਿੰਨੀਆਂ ਪੰਜਾਬ ਦੀਆਂ ਸੜਕਾਂ ਦਿੱਲੀ ਵੱਲ ਨੂੰ ਜਾਂਦੀਆਂ ਨੇ, ਸਾਰੀਆਂ ਸੜਕਾਂ ਤੇ ਕਿਸਾਨ ਹੀ ਕਿਸਾਨ ਹੋਵੇਗਾ। ਔਰ ਮੈਂ ਗੱਲ ਜ਼ਰੂਰ ਸਪਸ਼ਟ ਕਰ ਦੇਵਾਂ, ਅਸੀਂ ਉਦੋਂ ਦਿੱਲੀਓਂ ਮੁੜਾਂਗੇ ਜਦੋਂ ਇਹਨਾਂ ਕਾਨੂੰਨਾਂ ਨੂੰ ਰੱਦ ਕਰੇਗੀ ਸਰਕਾਰ ਔਰ ਐਮਐਸਪੀ ਨੂੰ ਸਰਕਾਰ ਦੀ ਮਾਨਤਾ ਜਿਹੜੀ ਉਹ ਉਹ ਦਵਾ ਕੇ ਦਮ ਲਹਾਂਗੇ, ਉਸ ਤੋਂ ਪਿੱਛੇ ਅਸੀਂ ਨਹੀਂ ਹਟਾਂਗੇ।
ਕੈਪਟਨ ਮੁਤਾਬਕ ਰੇਲਾਂ ਰੋਕਣ ਕਾਰਨ ਹੁਣ ਤੱਕ ਪੰਜਾਬ ਨੂੰ ਚਾਲੀ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਿਆ। ਇਸ ਤੋਂ ਇਲਾਵਾ ਜ਼ਰੂਰੀ ਚੀਜ਼ਾਂ ਕੋਲਾ, ਖਾਦ ਅਤੇ ਯੂਰੀਆ ਦੀ ਘਾਟ ਵੀ ਵੱਡੀ ਮੁਸੀਬਤ ਬਣ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਸਪਸ਼ਟ ਕਰ ਦਿੱਤਾ ਕਿ ਕਿਸਾਨਾਂ ਦੇ ਸ਼ਾਂਤਮਈ ਪ੍ਰਦਰਸ਼ਨ 'ਚ ਪੰਜਾਬ ਸਰਕਾਰ ਦਖਲ ਨਹੀਂ ਦੇਵੇਗੀ। ਨਾਲ ਹੀ ਨਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਮੀਟਿੰਗ ਦੌਰਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿਵਾਇਆ ਕਿ ਕਿਸਾਨਾਂ ਦੀਆਂ ਹੋਰ ਮੰਗਾਂ ਵੱਲ ਵੀ ਧਿਆਨ ਦਿੱਤਾ ਜਾਵੇਗਾ। ਕੈਪਟਨ ਨੇ ਕਿਸਾਨਾਂ ਨੂੰ ਭਰੋਸੇ 'ਚ ਲੈਂਦਿਆਂ ਕਿਹਾ ਕਿ ਗੰਨੇ ਦੀ ਕੀਮਤ 'ਚ ਵਾਧੇ, ਬਕਾਏ ਦੀ ਅਦਾਇਗੀ ਦੇ ਨਾੜ ਸਾੜਨ ਦੇ ਮੁੱਦਿਆਂ ਉੱਤੇ ਉਹ ਆਉਣ ਵਾਲੇ ਹਫ਼ਤੇ ਵਿੱਚ ਗੱਲਬਾਤ ਕਰਨਗੇ। ਉਹਨਾਂ ਕਿਹਾ ਕਿ ਇਹਨਾਂ ਮਾਮਲਿਆਂ ਲਈ ਉਹ ਅਧਿਕਾਰੀਆਂ ਦੀ ਇੱਕ ਕਮੇਟੀ ਬਣਾਉਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜੋ ਵਾਅਦਿਆਂ ਦੀ ਝੜੀ ਲਾਈ ਹੈ ਉਸ ਨੂੰ ਪੂਰਾ ਕਰਦੇ ਨੇ ਜਾਂ ਫਿਰ ਪਹਿਲਾਂ ਵਾਲੇ ਵਾਅਦਿਆਂ ਵਾਂਗ ਵੀ ਇਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾਵੇਗਾ।